ਗਰਮੀ ਨੇ ਤੇ ਅੰਦਰ ਮੱਤ ਮਾਰੀ ਆ। ਚੱਲ ਆ ਬਾਹਰ ਮਾੜਾ ਜਿਹਾ ਠੰਡਾ ਹੋਇਆ ਵਾ ਤੇ ਕੁਛ ਆ ਰਹਿੰਦਾ ਖੁੰਦਾ ਬੁੱਢੀ ਨੇ ਮੇਰਾ ਦਿਮਾਗ ਖਰਾਬ ਕਰਤਾ। ਸਵੇਰ ਦਾ ਇੰਨਾ ਮੇਰੇ ਦਿਮਾਗ ਨੂੰ ਤਪ ਚੜਿਆ ਵਾ।
ਮੰਮੀ, ਕੀ ਗੱਲਾਂ ਕਰਨ ਡਏ ਹੋ ਤੁਸੀਂ? ਕੀ ਹੋਇਆ ਵਾ? ਮੈਂ ਅੰਦਰ ਵੀ ਸੁਣਦੀ ਆ, ਬੜਾ ਰੌਲਾ ਜਿਹਾ ਪਾਉਂਦੇ ਸੀ ਤੁਸੀਂ ਦੀਦੀ ਨਾਲ, ਕੀ ਗੱਲ ਹੋਈ ਆ?
ਗੱਲਾਂ ਕੀ ਕਰਨੀਆਂ, ਮੋਟੀ ਮੱਤ ਵਾਲੀ ਨੂੰ ਮੈਂ ਆਖਿਆ ਵੀ ਆਪਣੀ ਮਾਂ ਨਾਲ ਗੱਲ ਕਰੀ ਪੈਲੀ ਦੀ, ਤੇ ਇਹ ਆਂਦੀ ਮੈਂ ਨਹੀਂ ਕਰਨੀ। ਅੱਜ ਤੇ ਮੈਨੂੰ ਪੈ ਹੀ ਗਈ ਗਾੜੀ। ਆਂਦੀ ਸਾਰੀ ਆਂਦੇ ਜੇ ਮੈਂ ਤੇ ਮਰਲਾ ਵੀ ਨਹੀਂ ਲਿਆਉਣੀ।
ਕੀ ਆਂਦੀ ਅੱਗੋਂ?
ਮੈਂ ਵੇਖ ਦੋਵਾਂ ਪੁੱਤਾਂ ਦਾ ਸੋਚਦੀ, ਮੈਂ ਇਹ ਨਹੀਂ ਵੀ ਜੇ ਉਹਦੀ ਉੱਥੋਂ 8 ਕਿੱਲੇ ਆ ਜਾਣਗੇ ਤੇ ਜਿਹੜੀ ਇੱਥੇ ਵਾਲੀ 6 ਕਿੱਲੇ ਆ ਨਾ, ਉਹ ਤੁਹਾਡੇ ਨਾਂ ਹੋ ਜਾਣਗੇ।
ਮੰਮੀ, ਇਹ ਗੱਲ ਤੁਸੀਂ ਆਪਣੇ ਦਿਮਾਗ ਚੋਂ ਕੱਢ ਦਿਓ। ਉਹ ਬੜੀ ਚਲਾਕ ਆ, ਉਹਨੇ ਤਾਂ ਇੱਕ ਮਰਲਾ ਤਾਂ ਬੜੀ ਦੂਰ ਦੀ ਗੱਲ ਆ, ਉਹਨੇ ਤੇ ਇੱਕ ਪੈਲੀ ਦਾ ਹਿੱਸਾ ਇੱਕ ਜਿੰਨਾ ਵੀ ਨਹੀਂ ਦੇਣਾ ਕਿਸੇ ਨੂੰ ਵੀ, ਠੀਕ ਆ?
ਜਿੰਨਾ ਚਿਰ ਮੈਂ ਜੀਂਦੀ ਆ ਨਾ।
ਨਹੀਂ ਨਹੀਂ ਮੰਮੀ, ਇਹ ਤੁਸੀਂ ਆਪਣੇ ਦਿਮਾਗ ਚੋਂ ਵਹਿਮ ਕੱਢ ਦੋ ਵੀ ਕਿ ਉਹ ਪੈਲੀ ਦੇ ਇੱਥੋਂ ਵਾਲਾ ਹਿੱਸਾ ਨਾ ਵਡਾਊਗੀ। ਜੇ 6 ਕਿੱਲੇ ਆ ਨਾ, ਛੇਆਂ ਵਿੱਚੋਂ ਉਹਨੇ ਅੱਧ ਲੈਣਾ ਹੀ ਲੈਣਾ ਵਾ, 3 ਕਿੱਲੇ ਉਹਨੇ ਲੈਣੇ ਹੀ ਲੈਣੇ ਆ ਆਪਣੇ।
ਇਹ ਕਿਸ ਤਰ੍ਹਾਂ ਲੈ ਲੂਗੀ ਜਦੋਂ ਉੱਥੋਂ ਉਹਨੂੰ ਮਿਲ ਜੂਗੀ? ਜਿੰਨਾ ਚਿਰ ਮੈਂ ਜੀਨੀ ਆ, ਮੈਂ ਤਾਂ ਨਹੀਂ ਇਹ ਕੰਮ ਹੋਣ ਦਿੰਦੀ।
ਉਹ ਮੰਮੀ ਬੜੀ ਚਲਾਕ ਆ, ਉਹ ਇੱਥੋਂ ਵਾਲੀ ਪੈਲੀ ਛੱਡਦੀ ਆ? ਉਹਨੇ ਕਦੇ ਵੀ ਨਹੀਂ ਛੱਡਣੀ ਉਹ ਪੈਲੀ।
ਕਿਸ ਤਰ੍ਹਾਂ ਨਾ ਛੱਡੂਗੀ, ਵੇਖੀ ਜਾਈ ਤੂੰ ਹੁੰਦਾ ਕੀ ਅੱਗੇ ਅੱਗੇ।
ਨਹੀਂ ਛੱਡਣੀ ਮੰਮੀ, ਤੁਸੀਂ ਵੇਖੀ ਜਾਇਓ, ਤੁਸੀਂ ਦੇਖਿਓ ਵੇਖਿਓ ਕੀ ਕਰਦੀ ਆ ਉਹ।
ਹਾਲੇ ਤੋਂ ਮੰਨਣ ਹੀ ਨਹੀਂ ਡਈ, ਹਾਲੇ ਤੇ ਪੂਰੀ ਵੇਰੀ ਆ ਕਿ ਮੈਂ ਨਹੀਂ ਉੱਥੇ ਗੱਲ ਕਰਨੀ, ਨਹੀਂ ਕਰਨੀ। ਹੁਣ ਕੋਈ ਨਹੀਂ, ਮੈਂ ਉਹਦੇ ਘਰ ਵਾਲੇ ਨੂੰ ਆਖੂੰਗੀ, ਉਹ ਕਰੂ ਇਹਨੂੰ ਸਿੱਧੇ। ਹਾਲੇ ਤੋਂ ਉਹ ਵੀ ਆਂਦਾ ਕਿ ਕੋਈ ਨਹੀਂ ਮੰਮੀ, ਪਿਆਰ ਨਾਲ ਠੰਡੇ ਸੁਭਾਅ ਨਾਲ ਹੀ ਇਹਦੇ ਕੋਲ ਮਤਲਬ ਕੱਢਣਾ ਵਾ, ਪਰ ਇਹ ਨਹੀਂ ਠੰਡੇ ਸੁਭਾਅ ਨਾਲ ਵਰਤਣ ਵਾਲੀ। ਜਿੱਦਣ ਤੇਰਾ ਵਿਆਹ ਹੋਇਆ ਤੂੰ ਕਿੰਨਾ ਦਾਜ ਲਿਆਈ ਹਾਂ? ਇਹਦੇ ਮਾਪਿਆਂ ਨੇ ਤੇ ਕੁਛ ਵੀ ਨਾ ਦਿੱਤਾ।
ਆਹੋ ਮੰਮੀ।
ਆਖਣ ਲੱਗੇ ਚੱਲ ਪੈਲੀ, ਅਸੀਂ ਵੀ ਰਿਸ਼ਤਾ ਕਰ ਲਿਆ ਕਿ ਚੱਲ ਪੈਲੀ ਵਾਲੀ ਕੁੜੀ ਆ ਵੀ ਪੈਲੀ ਲੈ ਆਊ, ਨਾ ਵੀ ਕੁਝ ਦੇਣਗੇ ਤੇ ਕੋਈ ਗੱਲ ਨਹੀਂ। ਤਾਂ ਤੇਰੇ ਤੇ ਮਾਪਿਆਂ ਨੇ ਮਿਲਣੀਆਂ ਵੀ ਕੀਤੀਆਂ, ਨੌਗੇ ਵੀ ਦਿੱਤੇ, ਕਿੰਨਾ ਕੁਛ ਤੂੰ ਲੈ ਕੇ ਆਈ। ਤੇ ਆ ਅਸੀਂ ਜਿਹੜੇ ਲਾਲਚ ਨੂੰ ਪਏ ਹਾਂ ਨਾ, ਉਹ ਤੇ ਸਾਡੇ ਆਸਾਂ ਤੇ ਪਾਣੀ ਫੇਰਨ ਡਈ ਆ।
ਆਹੋ ਮੰਮੀ, ਇਹੀ ਗੱਲ ਹੈ ਨਾ, ਹੁਣ ਤੁਸੀਂ ਵੀ ਸੋਚੋ ਨਾ, ਹੁਣ ਮੈਂ ਕਿੰਨਾ ਕੁਛ ਲੈ ਕੇ ਆਈ ਆ, ਤੁਹਾਡਾ ਤੇ ਸਾਰਾ ਘਰ ਮੈਂ ਦਾਜ ਨਾਲ ਭਰਤਾ ਵਾ। ਕਿੰਨੇ ਲੀੜੇ ਕੱਪੜੇ ਉਦੋਂ ਤੁਸੀਂ ਮੈਨੂੰ ਗਿਣਾਉਂਦੇ ਸੀ, ਆਹ ਨੌਗਾ ਲੈ ਕੇ ਆਓ, ਆਹ ਲੈ ਕੇ ਆਓ, ਸਾਰੇ ਨੌਗੇ ਲੈ ਕੇ ਆਂਦੇ, ਨਾਲੇ ਮਿਲਣੀਆਂ ਵੀ ਤੇ ਕਿੰਨੀਆਂ ਕੀਤੀਆਂ ਵਾ। ਇਹ ਜਿਹੜੀ ਅੱਜ ਗੱਲਾਂ ਕਰਨ ਦੀ, ਇਹਦੀ ਮਿਲਣੀ ਨਹੀਂ ਹੋਈ ਵੀ, ਪੁੱਛੋ ਹਾਂ।
ਇਹਦੇ ਮਾਪਿਆਂ ਨੇ ਤੇ ਕੰਨੋਂ ਫੜ ਕੇ ਫੜਾਤੀ। ਇਹੋ ਹੀ ਸੋਚਿਆ ਹੋਣਾ ਕਿ ਸਾਡੀ ਕੁੜੀ ਨੇ ਪੈਲੀ ਲੈ ਜਾਣੀ, ਤੇ ਹੁਣ ਰਹਿੰਦਾ ਖੁੰਦਾ ਮਗਰੋਂ ਪਤਾ ਨਹੀਂ ਕਿੱਥੋਂ ਕੱਢ ਕੇ ਤੇ ਪੁੱਤ ਬਣਾ ਲਿਆ।
ਨਾ ਆ ਮੰਮੀ, ਵੇਖ ਕਿੰਨਾ ਸੋਹਣਾ ਮੌਸਮ ਹੋ ਗਿਆ ਵਾ, ਕਿੰਨਾ ਸੋਹਣਾ। ਉਹ ਤੇ ਅੰਦਰ ਫੱਬ ਕੇ ਲੰਮੇ ਪਈ ਹੋਣੀ ਆ, ਉਹਨੂੰ ਤੇ ਕੋਈ ਫਿਕਰ ਨਹੀਂ ਹੋਣਾ ਵੀ। ਤੇ ਲਿਆ ਮੈਂ ਉੱਤੇ ਛੱਤ ਤੇ ਕੱਪੜੇ ਨੇ ਤੇ ਨਾਲੇ ਕੱਪੜੇ ਲਾਹ ਲਿਆਵਾਂ ਵੀ।
ਆਹੋ, ਮੌਸਮ ਬੜਾ ਹੀ ਵਧੀਆ ਹੋ ਗਿਆ ਵਾ। ਕੱਪੜੇ ਧੋ ਕੇ ਪਏ, ਜਾ ਫਿਰ ਤੂੰ ਲਾਹ ਲਿਆ।
ਆਹੋ, ਮੈਂ ਲਾਹ ਲਾਂ ਕੱਪੜੇ।
ਹਾਏ ਹਾਏ, ਕੱਪੜੇ ਤੇ ਮੌਸਮ ਬੜਾ ਵਧੀਆ ਹੋ ਗਿਆ ਵਾ ਨਾ, ਤੇ ਉੱਤੇ ਆਈ ਹਾਂ ਵੇਖਣ ਹੀ ਤੇ ਕੱਪੜੇ ਪਏ ਮੈਂ ਲਾਹ ਕੇ ਰੱਖ ਤੇ।
ਆ ਮੈਂ ਵੀ ਫਟਾਫਟ ਆ ਬੱਦਲ ਵੇਖ ਕੇ ਉੱਪਰ ਆ ਗਈ ਆ ਤੇ ਉੱਪਰ ਕੱਪੜੇ ਪਾਏ ਸੀ ਛੱਤ ਤੇ, ਤੇ ਜੇ ਮੈਂ ਫਟਾਫਟ ਥੱਲੇ ਲਾਹ ਕੇ ਰੱਖਾਂ, ਮੈਨੂੰ ਨਹੀਂ ਪਤਾ ਤੂੰ ਹੀ ਛੱਤ ਤੇ ਹੀ ਆਉਂਦਿਆਂ ਨੂੰ ਖਲੋਤੀ।
ਆਹ ਮੈਂ ਕਿਹਾ ਇੰਨੀ ਗਰਮੀ ਪੈਣ ਡਈ ਸੀ ਤੇ ਚੰਗਾ ਹੋਇਆ ਮੌਸਮ ਠੰਡਾ ਹੋ ਗਿਆ ਤੇ ਚੱਲ 2 ਮਿੰਟ ਇੱਥੇ ਖਲੋ ਹੀ ਜਾਨੀ ਆ।
ਆਹ ਨਾਲੇ ਅੱਜ ਨਵੀਂ ਗੱਲ ਸੁਣੀ ਓ ਫੇਰ?
ਕੀ ਹੋ ਗਿਆ?
ਵੇਖਿਆ ਮੰਮੀ ਨੂੰ ਕਿੱਦਾਂ ਬੋਲਣ ਡਏ ਸੀ ਦੀਦੀ ਵੱਡੇ?
ਬੋਲਣ ਡੇ? ਮੈਨੂੰ ਤੇ ਪਤਾ ਨਹੀਂ ਆ।
ਬੜਾ ਬੋਲੇ ਸੀ ਵੱਡੇ, ਦੀਦੀ ਵੱਡੇ ਜਿਹੜੇ ਆ ਨਾ, ਉਹ ਮੰਮੀ ਨੂੰ ਬੜਾ ਬੋਲੇ ਆ।
ਤੁਹਾਨੂੰ ਕਿਹਨੇ ਦੱਸਿਆ?
ਮੈਂ ਆਪ ਸੁਣਿਆ ਉੱਥੇ ਗੱਲਾਂ, ਨਾਲੇ ਮੈਨੂੰ ਮੰਮੀ ਨੇ ਵੀ ਦੱਸਿਆ ਸੀਗਾ।
ਅੱਛਾ, ਮੰਮੀ ਨੇ ਦੱਸਿਆ ਆ। ਆਹੋ। ਭਾਬੀ ਨੂੰ ਹੀ ਸਮਝਣਾ ਚਾਹੀਦਾ ਵਾ ਨਾ, ਕੱਲਾ ਕੱਲਾ ਉਹਨਾਂ ਦਾ ਮੁੰਡਾ ਬਗਾਨੇ ਨੂੰ ਪੈਲੀ ਦੇਣ ਡਈ ਆ। ਉਹੀ ਚੱਲ ਤੂੰ ਆਪਣੀ ਦਾ ਸੋਚ, ਮੁੰਡੇ ਦਾ। ਲੋਕੀ ਤੇ ਮਾਵਾਂ ਨਾ ਪੁੱਤਾਂ ਲਈ ਜਾਨ ਦਿੰਦੀਆਂ ਨੇ, ਹਨਾ, ਕਈ ਕੁਛ ਕਰਦੀਆਂ ਨੇ। ਇਹ ਪਹਿਲੀ ਮਾਂ ਹੀ ਵੇਖੀ ਆ ਜਿਹੜੇ ਆਪਣੇ ਪੁੱਤ ਨੂੰ ਨਾ ਕਿਨਾਰਾ ਕਰਨ ਡਈ ਤੇ ਬਗਾਨੇ ਨੂੰ ਕਹਿੰਦੀ ਪੈਲੀ ਦੇਣੀ ਮੈਂ।
ਆਹੋ।
ਆਹੋ।
ਪਰ ਇਹ ਵੀ ਹੈ ਨਾ, ਮੰਮੀ ਹੁਣ ਕਹਿੰਦੇ ਪਏ ਆ ਵੀ ਜੇ ਪੈਲੀ ਲੈ ਆਵੇਗੀ ਇਹ, ਤੇ ਇਹਨੇ ਇੱਥੋਂ ਕੁਛ ਵੀ ਨਹੀਂ ਲੈਣਾ। ਮੰਨ ਲਾ 6 ਕਿੱਲੇ ਆ, ਤੇ 6 ਕਿੱਲਿਆਂ ਵਿੱਚੋਂ ਮੰਮੀ ਆਂਦੇ ਇਹਨੂੰ ਕੁਛ ਵੀ ਨਹੀਂ ਦੇਣਾ। ਤੇ ਕਿਉਂ ਨਹੀਂ ਉਹਨੇ ਲੈਣਾ? ਉਹਨੇ ਸਾਰਾ ਕੁਛ ਲੈਣਾ ਵਿੱਚੋਂ।
ਇਹ ਤੇ ਮੰਮੀ ਦੇ ਨਾ ਐਵੇਂ ਵਹਿਮ ਹੀ ਆ ਜਿਹੜਾ। ਮੈਨੂੰ ਇਹ ਲੱਗਦਾ ਵਾ ਕਿ ਨਾ ਪੈਲੀ ਭਾਬੀ ਨੇ ਛੱਡਣੀ ਆ ਤੇ ਨਾ ਪੈਲੀ ਭਰਾ ਨੇ ਹੀ ਛੱਡਣੀ ਆ।
ਆਹੋ।
ਭਰਾ ਵੀ ਪੈਲੀ ਦਾ ਬੜਾ ਹੈਗਾ ਵਾ।
ਹੈਗਾ ਵਾ।
ਉਹਨੇ ਵੀ ਕਹਿਣਾ ਵਾ ਕਿ ਜਿਹੜੀ ਮੈਨੂੰ ਉੱਥੋਂ 8 ਕਿੱਲੇ ਆਉਂਦੀ ਸੀ ਆ ਮਾਲਕੀ, ਤੇ ਉਹ ਤੇ ਲੈਣੀ ਲੈਣੀ ਆ, ਤੇ ਮਾਲਕੀ ਘਰ ਦੀ ਕਿਉਂ ਛੱਡਾਂ ਮੈਂ?
ਛੱਡਾਂ ਕਿਉਂ?
ਉਹ ਜੇ 3, 6 ਕਿੱਲੇ ਤੇ ਤਿੰਨ ਤਿੰਨ ਤੁਹਾਨੂੰ ਦੋਵਾਂ ਨੂੰ ਹੀ ਆਉਣੀ ਆ।
ਆਹੋ।
ਇਹ ਮੰਮੀ ਦਾ ਭਰਮ ਭੁਲੇਖਾ ਹੀ ਆ।
ਭੁਲੇਖਾ ਹੀ ਆ ਕਿ ਹੁਣ ਮੰਮੀ ਦੇ ਮਾਈਂਡ ਦਾ ਇਹ ਸਾਰਾ ਵਹਿਮ ਹੀ ਆ। ਇਹ ਵਹਿਮ ਵੇਖੀਂ ਉਹਨੇ ਹੀ ਦੂਰ ਕਰਨਾ ਵਾ।
ਆਹੋ, ਉਹਨੇ ਨਾ ਘਰੋਂ ਛੱਡਣੀ ਆ ਪੈਲੀ ਤੇ ਬਾਹਰ ਦੀ ਉਹਨੇ ਲਿਆਉਣੀ ਨਹੀਂ, ਮੈਨੂੰ ਜਿੱਥੋਂ ਤੱਕ ਲੱਗਦਾ।
ਆਹੋ, ਉਹਨੇ ਨਹੀਂ ਲੈ ਕੇ ਆਉਣੀ। ਇਹ ਮੰਮੀ ਜਾਣ ਕੇ ਆਪਣੇ ਕੋਲੋਂ ਕਹਿੰਦੀ, ਨਾਲੇ ਉਹਦੇ ਨਾਲ ਲੜਦੀ ਰਹਿੰਦੀ, ਤੂੰ ਪੈਲੀ ਲਿਆ। ਕੱਲ ਨੂੰ ਵੀਰ ਨੇ ਵੀ ਤੇ ਉਹਨੇ ਭਾਜੀ ਨੇ ਵੀ ਤੇ ਇਹਦੇ ਮਗਰ ਹੀ ਲੱਗਣਾ ਵਾ।
ਆਹੋ, ਭਾਵੇਂ ਹੁਣ ਜਿੰਨਾ ਮਰਜ਼ੀ ਉਹਦੇ ਨਾਲ ਮਿੱਠਾ ਪਿਆਰਾ ਬਣ ਕੇ ਇਹੀ ਕੋਸ਼ਿਸ਼ ਕਰਨ ਡਿਆ ਵਾ ਨਾ ਕਿ ਉਹ ਪੈਲੀ ਲੈ ਆਵੇ, ਲੈ ਆਵੇ, ਉਹਨੇ ਨਹੀਂ ਲਿਆਉਣੀ।
ਨਾ ਨਾ, ਉਹਨੇ ਨਹੀਂ ਲੈ ਕੇ ਆਉਣੀ ਪੈਲੀ।
ਤੇ ਭਾਬੀ, ਅੱਜ ਸ਼ਾਮਾਂ ਨੂੰ ਧਰਨਾ ਕੀ ਫਿਰ, ਕੋਈ ਸਬਜ਼ੀ ਦਾ ਸੋਚਿਆ?
ਆਹੋ, ਸੋਚ ਲਿਆ ਮੈਂ, ਆ ਜਾ ਥੱਲੇ ਆਪਾਂ ਚੱਲੀਏ ਤੇ ਹੁਣ ਸਬਜ਼ੀ ਬਣਾ ਲਈਏ।
ਚੱਲ 2 ਮਿੰਟ ਖਲੋ ਜਾ, ਬਾਅਦ ਚ ਸਬਜ਼ੀ ਬਣਾਉਣੀ, ਥੱਲੇ ਜਾ ਕੇ ਆਪੇ ਵੇਖ ਲੂਗੀ, ਨਾਲੇ ਉਹ ਥੱਲੇ ਹੀ ਆ।
ਆਹੋ।
ਉਹਨੂੰ ਮੱਤ ਹੀ ਦੇਣੀ ਆ ਵਾ ਵੀ ਤੇਰੇ, ਮਤਲਬ ਕਿ ਤੈਨੂੰ ਹੀ ਲਾਭ ਹੋਣਾ ਵਾ ਜੇ ਤੂੰ ਪੈਲੀ ਲੈਂਗੀ ਗਾਂਹ ਤੇਰੇ ਪੁੱਤ ਨੂੰ ਆਉਣੀ, ਪਰ ਉਹ ਇਹ ਗੱਲ ਨਹੀਂ ਸਮਝਦੀ।
ਨਾ ਨਾ, ਉਹ ਨਹੀਂ।
ਬਾਅਦ ਚੋਂ ਸਾਡੇ ਉੱਤੇ ਹੀ ਉਲਟੇ ਕੇਸ ਪਵਾਊਗੀ।
ਆਹੋ।
ਰਹਿਣ ਦੇ ਪਰੀਏ।
ਆਹੋ।
ਚੱਲ ਫਿਰ ਭਾਬੀ, ਜੇ ਉਹ ਲੰਮੇ ਪਈ ਤੇ ਆਪਾਂ ਜਾ ਕੇ ਥੱਲੇ ਵੇਖੀਏ।
ਆਹੋ।
ਬਾਅਦ ਚ ਫਿਰ ਮੰਮੀ ਨੇ ਵੀ ਰੌਲਾ ਪਾਉਣਾ ਵਾ ਜੇ ਉਹਨੂੰ ਟਾਈਮ ਨਾਲ ਰੋਟੀ ਨਾ ਮਿਲੀ।
ਆਹੋ।
ਫਿਰ ਉਦੋਂ ਵੀਰ ਨੇ ਵੀ ਬਾਹਰੋਂ ਆਉਣਾ ਵਾ, ਉਹਨੇ ਵੀ ਕਹਿਣਾ ਵਾ ਕਿ ਰੋਟੀ ਤੁਹਾਡੀ ਟਾਈਮ ਨਾਲ ਬਣਦੀ ਨਹੀਂ ਆ।
ਹੋ ਗਈ ਝੋਨੇ ਨੂੰ ਸਪਰੇ?
ਹਾਂਜੀ ਹਾਂਜੀ, ਹੋ ਗਈ ਜੀ, ਹੋ ਗਈ ਜੀ।
ਚਲੋ, ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ।
ਕੱਲ ਨਾ ਮੈਂ ਗੱਲ ਇਸ ਤਰ੍ਹਾਂ ਹੀ ਕਰਨ ਡਈ ਨਾਰਮਲੀ ਤੇ ਇਹ ਤੇ ਮੇਰੇ ਗਲ ਹੀ ਪੈ ਗਈ।
ਕੌਣ, ਮਨਦੀਪ?
ਆਹੋ।
ਅੱਛਾ।
ਆਂਦੀ ਆ ਕਿ ਤੁਸੀਂ ਜ਼ਮੀਨ ਜ਼ਮੀਨ ਕਰਦੇ ਰਹਿੰਦੇ, ਤੁਸੀਂ ਜ਼ਮੀਨ ਲਈ ਰਿਸ਼ਤਾ ਕੀਤਾ ਸੀ ਤੇ ਸਾਨੂੰ ਪਹਿਲਾਂ ਪਤਾ ਹੁੰਦਾ ਤੇ ਅਸੀਂ ਰਿਸ਼ਤਾ ਹੀ ਨਹੀਂ ਤੁਹਾਡੇ ਨਾਲ ਕਰਨਾ। ਤੇ ਮੈਂ ਕਿਹਾ ਵੀ ਚੱਲ ਤੂੰ ਆਪਣੇ ਪੁੱਤ ਵਾਸਤੇ ਲਿਆਉਣੀ ਆ, ਕਿਹੜੀ ਸਾਨੂੰ ਦੇਣੀ ਆ, ਆਪਣੇ ਪੁੱਤ ਦਾ ਸੋਚ ਲੈ। ਆਂਦੇ ਤੁਸੀਂ ਤੇ ਕਿੱਲਿਆਂ ਦੀਆਂ ਗੱਲਾਂ ਕਰਦੇ, ਮੈਂ ਤੇ ਇੱਕ ਮਰਲਾ ਵੀ ਨਹੀਂ ਲਿਆਉਂਦੀ ਉੱਥੋਂ। ਮੇਰੇ ਤੇ ਗਲ ਹੀ ਪੈ ਗਈ ਕੱਲ।
ਅੱਛਾ ਜੀ, ਇੰਨੀ ਹਿੰਮਤ ਇਹਦੀ ਹੋ ਗਈ ਹੈ, ਤੁਹਾਡੇ ਅੱਗੇ ਬੋਲਣ ਡੈ ਪਈ ਹੈ।
ਬੜਾ ਬੋਲੀ ਕਿ ਆਂਦੀ ਤੁਹਾਨੂੰ ਤੇ ਗੱਲਾਂ ਹੀ ਜ਼ਮੀਨ ਦੀਆਂ ਆਉਂਦੀਆਂ ਰਹਿੰਦੀਆਂ।
ਚਲੋ ਕੋਈ ਨਹੀਂ, ਮੈਂ ਕਰਦਾ ਗੱਲ, ਇਹਨੂੰ ਕੱਢਦੇ ਆ ਗੁੱਤੋਂ ਫੜ ਕੇ, ਫਿਰ ਨਹੀਂ ਸੂਤ ਆਉਂਦੀ ਤਾਂ।
ਆ ਨਹੀਂ ਨਹੀਂ, ਕੱਢਣੀ ਪੈਣੀ ਆ ਇਹ। ਸਾਨੂੰ ਵੀ ਚੱਲ ਕੱਲੀ ਕੁੜੀ ਆ, ਰਿਸ਼ਤਾ ਲੈ ਲਿਆ। ਜੇ ਸਾਨੂੰ ਪਤਾ ਹੁੰਦਾ ਕਿ ਇਹਨਾਂ ਨੇ ਪੁੱਤ ਬਣਾ ਲੈਣਾ ਵਾ ਤੇ ਅਸੀਂ ਕਦੀ ਵੀ ਨਾ ਇੱਕ ਰਿਸ਼ਤਾ
ਹਾਂਜੀ ਹਾਂਜੀ ਨਾਲੇ ਸਾਨੂੰ ਤਾਂ ਉਦੋਂ ਇਹਨਾਂ ਆਖਿਆ ਨਹੀਂ ਸਾਡਾ ਮੁੰਡਾ ਹੈਗਾ, ਉਦੋਂ ਤਾਂ ਕੋਈ ਦੱਸਿਆ ਨਹੀਂ ਇਹਨਾਂ ਸਾਨੂੰ ਤੇ।
ਆਹੋ।
ਉਦੋਂ ਤਾਂ ਕੱਲੀ ਕੁੜੀ ਕੱਲੀ ਕੁੜੀ ਕਰੀ ਜਾਂਦਾ ਸੀ ਵਿਚੋਲਾ।
ਆਹੋ, ਉਦੋਂ ਇਹੋ ਕਰੀ ਜਾਂਦਾ ਸੀ ਕੱਲੀ ਕੁੜੀ ਆ। ਤੇ ਅਸੀਂ ਸੋਚਿਆ ਵੀ ਚੱਲ ਅੱਜ ਨਹੀਂ ਇਹ ਆਪਣੇ ਪੁੱਤ ਦੀ ਬਣਦੀ ਤੇ ਕੱਲ ਨੂੰ ਕੀ ਬਣੂਗੀ।
ਹਾਂਜੀ।
ਆਹੋ, ਮੈਂ ਕਿਹਾ ਚੱਲ ਇਹਦਾ ਹੀ ਇਹਦੇ ਹੀ ਪੁੱਤ ਦਾ ਬਣਨਾ, ਅਸੀਂ ਮੈਂ ਹਿੱਕ ਤੇ ਧਰ ਕੇ ਲੈ ਜਾਣਾ ਕਿਤੇ।
ਉਹ ਬਣਨਾ ਤੇ ਇਹਦਾ ਹੀ ਆ, ਪਰ ਉਹਦੇ ਦਿਮਾਗ 'ਚ ਨਹੀਂ ਇਹ ਕੀੜਾ ਹੋਰ ਬੈਠਾ ਜੇ ਉਹਦਾ ਭਰਾ ਦਾ ਕੀੜਾ ਬੈਠਾ ਉਹਦੇ ਦਿਮਾਗ 'ਚ।
ਆਹੋ, ਹੁਣ ਇਹਨਾਂ ਨੂੰ ਭਰਾ ਬਣਾਉਣ ਦੀ ਜਾਚ ਆ ਗਈ।
ਉਹ ਵੀ ਪਹਿਲਾਂ ਫਿਰ ਸੁੱਤੇ ਸੀ ਤੇ ਪਹਿਲਾਂ ਭਰਾ ਬਣਾ ਲਈ, ਪਤਾ ਹੁੰਦਾ ਪਹਿਲਾਂ ਹੀ ਸਾਨੂੰ ਵੀ ਫਿਰ ਕੋਈ ਚੱਕਰ ਹੀ ਨਹੀਂ, ਆਪਾਂ ਵੀ ਬਹੁਤ ਧਿਆਨ ਨਹੀਂ ਦੇਣਾ ਉਧਰ।
ਜੇ ਇਹਨੂੰ ਇੰਨਾ ਹੀ ਸ਼ੌਂਕ ਸੀ ਪੁੱਤ ਬਣਾਉਣ ਦਾ ਤੇ ਉਹ ਏਕਮ ਤੋਂ ਛੋਟਾ ਵਾ, ਤੇ ਏਕਮ ਨੂੰ ਲੈ ਜਾਂਦੀ ਉੱਥੇ।
ਆਹ ਵੀ ਇਹਨੂੰ ਲੈ ਬਣਾ ਲਈ ਤੇ ਚੱਲ ਅਸੀਂ ਹੋਰ ਇੱਕ ਜੰਮ ਲੈਂਦੇ।
ਆਹੋ, ਇਹਨੂੰ ਉਹ ਸੱਤ ਬਗਾਨਾ ਦਿਸਿਆ ਕਿ ਮੈਂ ਪੁੱਤ ਬਣਾਵਾਂ ਤੇ ਆਪਣਾ ਦੋਹਤਾ ਨਹੀਂ ਦਿਖਿਆ ਇਹਨੂੰ।
ਹਾਂਜੀ ਹਾਂਜੀ, ਉਹੀ ਵੀ ਉਹ ਪਹਿਲਾਂ ਤਾਂ ਕੋਈ ਦਿਖਿਆ ਨਹੀਂ ਨਾ ਸੁਣਿਆ ਕਦੀ, ਹੁਣ ਨਵਾਂ ਹੀ ਆਣ ਲੱਗੀ ਇਹ ਭਰਾ ਆ ਗਿਆ ਭਰਾ ਆ ਗਿਆ ਕਰਨ ਦਾ ਵੀ।
ਆਹ ਸਾਨੂੰ ਪੁੱਛ ਕੇ ਤੇ ਵੇਖ ਲੈਂਦੀ, ਅਸੀਂ ਮੁੰਡੇ ਨੂੰ ਉੱਥੇ ਕਲਾ ਦਿੰਦੇ।
ਹਾਂਜੀ ਹਾਂਜੀ ਹਾਂਜੀ।
ਪਤਾ ਨੀ ਇਹਨਾਂ ਚੁੱਪ ਕਰਕੇ ਹੀ ਮਾਵਾਂ ਧੀਆਂ ਨੇ ਸਲਾਹਾਂ ਕਰ ਲਈਆਂ। ਸਾਨੂੰ ਤੇ ਤੈਨੂੰ ਵੀ ਇਹ ਗੱਲ ਦਾ ਪਤਾ ਕਿਤੇ?
ਨਾ ਨਾ, ਮੈਨੂੰ ਤੇ ਆਪ ਨਹੀਂ ਪੁੱਛਿਆ, ਮੈਨੂੰ ਤੇ ਉਦੋਂ ਪਤਾ ਲੱਗਾ ਜਦੋਂ ਆਂਦੇ ਅਸੀਂ ਤੇ ਉਹ ਮੁੰਡਾ ਲੈ ਆਂਦਾ ਆ। ਮੈਂ ਤੂੰ ਆਪ ਉਦੋਂ ਵੇਖ ਕੇ ਹੈਰਾਨ ਪਿਆ, ਪਹਿਲਾਂ ਤਾਂ ਕੋਈ ਦੱਸਦੇ ਨਹੀਂ ਦੱਸਣਿਆ ਨਾ ਕਿ ਮੁੰਡਾ ਲੈ ਆਂਦਾ।
ਆਹੋ, ਤੇ ਕੱਲਾ ਕੱਲਾ ਜਵਾਈ ਹੀ, ਸਲਾਹ ਕਰਨ ਦਾ ਤੇ ਫਰਜ਼ ਹੈਗਾ ਸੀ ਨਾ ਇਹਨਾਂ ਦਾ।
ਨਹੀਂ ਨਹੀਂ, ਇਹਨਾਂ ਦਾ ਦਿਮਾਗ ਖਰਾਬ ਹੋਇਆ, ਇਹਨਾਂ ਨੂੰ ਕਰਨਾ ਪੈਣਾ ਸੂਤ।
ਅੱਜ ਇੱਕੋ ਗੱਲ ਕਰੀ ਜਾਂਦੀ, ਅਸੀਂ ਮਾਂ ਦਾ ਆਸਰਾ ਬਣਾਇਆ, ਮਾਂ ਦਾ ਆਸਰਾ ਬਣਾਇਆ। ਤੇ ਆ ਜਿਹੜਾ ਪੁੱਤ, ਜਵਾਈਆਂ ਨੂੰ ਲੋਕੀ ਪੁੱਤ ਬਣਾਉਂਦੇ ਆ, ਜਵਾਈ ਨਾ ਪੁੱਤ ਬਣਦਾ। ਅੱਜ ਇੱਕੋ ਗੱਲ ਕਰੀ ਜਾਂਦੀ ਕਿ ਅਸੀਂ ਮਾਂ ਦਾ ਆਸਰਾ ਬਣਾਇਆ ਵਾ ਤੇ ਮੈਂ ਤੈਨੂੰ ਉੱਥੇ ਕਲਾ ਦਿੰਦੀ।
ਇਹ ਗੱਲ ਤਾਂ ਮੈਂ ਵੀ ਇਹਨੂੰ ਵਾਰ-ਵਾਰ ਕਹੀ ਆ ਵੀ ਜਦੋਂ ਕੋਈ ਦੁੱਖ ਸੁੱਖ ਹੁੰਦਾ ਸੀ ਮੈਂ ਨਾ ਪਹੁੰਚਦਾ ਉੱਥੇ, ਪਰ ਉਹਨਾਂ ਦਾ ਮੈਨੂੰ ਆਪਣਾ ਸਮਝਿਆ ਹੀ ਨਹੀਂ ਹੈਗਾ ਤੇ ਉਹਨਾਂ
ਆ ਚੱਲ ਦੂਜੇ ਭਰਾ ਨੇ ਇੱਥੇ ਕੰਮ ਸਾਂਭਿਆ ਸੀ, ਤੂੰ ਉੱਥੋਂ ਦਾ ਸਾਂਭ ਲੈਂਦਾ।
ਆਹ ਤੇ ਮੈਂ ਤੈਨੂੰ ਇੱਕ ਕਹੀ ਰੱਖਿਆ, ਪਰ ਉਹਨਾਂ ਤੇ ਇਹ ਗੱਲ ਵਾਲੇ ਬੰਨੇ ਆਏ ਹੀ ਨਹੀਂ ਨਾ, ਉਹਨਾਂ ਤੇ ਮੌਕਾ ਨਹੀਂ ਨਾ ਦਿੱਤਾ ਸਾਨੂੰ ਪੁੱਛਣ ਵਾਲਾ। ਉਹਨਾਂ ਤੇ ਸਿੱਧਾ ਬਸ ਠਾਹ ਇਹ ਕੀਤਾ ਵੀ ਉਹ ਲੈਣ ਦਾ ਜਾਈ ਮੁੰਡਾ। ਇਹ ਜਿਹੜੀ ਤੁਸੀਂ ਕਹਿ ਰਹੇ ਨਾ ਤੁਹਾਡੇ ਅੱਗੇ ਵੀ ਬੋਲਣ ਡਿਆ ਪਈ ਆ ਤੇ ਉਹਦੀ ਇੰਨੀ ਹਿੰਮਤ ਕਿਉਂ ਵੱਧ ਗਈ ਆ, ਕੋਈ ਨਹੀਂ ਮੈਂ ਵੀ ਗੱਲ ਪੁੱਛ ਕੇ ਆਉਣਾ ਉਹਨੂੰ, ਕਰਦਾ ਮੈਂ ਉਹਦੇ ਨਾਲ ਗੱਲ ਵੀ ਤੂੰ ਕਿੱਦਾਂ ਮੰਮੀ ਦੇ ਅੱਗੇ ਬੋਲਣ ਡਿਆ ਪਈ ਆ। ਗੱਲ ਸੁਣ।
ਹਾਂਜੀ।
ਤੂੰ ਕਿਹਾ ਨਹੀਂ ਮੰਮੀ ਨੂੰ ਕਿਹੜੀ ਤੇਰੀ ਇੰਨੀ ਜ਼ਬਾਨ ਵੱਧ ਗਈ ਤੇਰੀ?
ਮੈਂ ਕੀ ਕਿਹਾ?
ਤੂੰ ਕੀ ਕਹਿੰਦੀ ਸੀ ਮੈਂ ਇੱਕ ਮਰਲਾ ਨਹੀਂ ਲਿਆਉਣਾ ਉੱਥੋਂ?
ਆਹ ਤੇ ਮੈਂ ਨਹੀਂ ਲਿਆਉਣਾ ਮਰਲਾ ਵੀ।
ਕਿੱਦਾਂ ਨਹੀਂ ਲਿਆਉਣਾ? ਤੂੰ ਇੱਕ ਨੂੰ ਮੈਂ ਦੱਸਾਂ ਸਿੱਧੀ ਤਰ੍ਹਾਂ, 2 ਦਿਨ ਦਾ ਟਾਈਮ ਹੀ ਤੇਰੇ ਕੋਲ।
ਨਾ ਨਾ, ਮੈਂ ਨਹੀਂ ਲਿਆਉਣਾ ਕੋਈ ਵੀ ਮਰਲਾ।
ਤੂੰ 2 ਦਿਨ ਦਾ ਟਾਈਮ ਤੈਨੂੰ ਦਿੱਤਾ ਹੀ, ਜੇ ਲਿਆਉਣਾ ਕਿ ਆਉਣਾ, ਜੋ ਵੀ ਕਰਨਾ 2 ਦਿਨ ਦੇ ਵਿੱਚ ਵਿੱਚ ਕਰਨਾ ਹੀ।
ਕਹਿ ਮੈਂ ਨਹੀਂ ਲਿਆਉਣਾ ਲਿਆਉਣਾ ਕੋਈ ਵੀ ਮਰਲਾ। ਜਦੋਂ ਅਸੀਂ ਮੁੰਡਾ ਲੈ ਲਿਆ ਤੇ ਮੁੰਡੇ ਨੂੰ ਅਸੀਂ ਦੇਣੀ ਹੈ ਜਿਹੜਾ ਸਾਡੇ ਕੋਲ ਆ। ਮੈਂ ਨਹੀਂ ਕੋਈ ਮਰਲਾ ਲਿਆਉਣਾ। ਮੈਂ ਵੀ ਇੱਥੇ ਵਿਆਹ ਕੇ ਆਈ ਆ, ਸਾਰੀਆਂ ਵਿਆਹ ਕੇ ਹੀ ਆਉਂਦੀਆਂ ਨੇ, ਕੋਈ ਪਿੱਛੋਂ ਪੈਲੀਆਂ ਨਹੀਂ ਲਿਆਉਂਦੀਆਂ।
ਤੂੰ ਸੋਚ ਲੈ ਤੇ ਡੰਗ ਸੋਚਣਾ ਹੀ ਨਹੀਂ ਤੇ ਵੇਖ ਲੈ, ਜੇ 2 ਦਿਨਾਂ ਦੇ ਟਾਈਮ ਦੇ ਵਿੱਚ ਜੇ ਤੂੰ ਨਹੀਂ ਲੈਂਦੀ ਤੇ ਫਿਰ ਚੱਲਦੀ ਬਣ, ਤੂੰ ਵੀ ਚਿੱਤ ਬਣ, ਤੂੰ ਮਾਈ ਦੇ ਗਲ ਪੈਂਦੀ ਏ।
ਮੈਂ ਨਹੀਂ ਲਿਆਉਣੀ, ਮੈਂ ਵੀ ਇੱਥੇ ਵਿਆਹ ਕੇ ਆਈ, ਜਿੰਨਾ ਤੇਰਾ ਘਰ ਓਨਾ ਹੀ ਮੇਰਾ ਘਰ ਏ। ਮੈਂ ਨਹੀਂ ਜਾਣਾ ਇੱਥੋਂ ਤੇ ਨਾ ਮੈਂ ਪੈਲੀ ਲਿਆ ਕੇ।
ਇਹ ਪਤਾ ਸਾਨੂੰ ਵੀ ਲੋਕੀ ਨਹੀਂ ਲਿਆਉਂਦੇ, ਪਰ ਤੇਰਾ ਰਿਸ਼ਤਾ ਹੀ ਤਾਂ ਲਿਆ ਸੀ। ਤੇਰਾ ਪਤਾ ਸੀ ਤੇ ਲੋਕਾਂ ਦੇ ਭੈਣ ਭਰਾ ਹੁੰਦੇ ਆ ਪਿੱਛੇ, ਤੇਰਾ ਹੈ ਨਹੀਂ ਆ ਮਗਰ, ਤਾਂ ਆਖਿਆ ਸੀ। ਉਦੋਂ ਤੇਰੇ ਸਾਰਿਆਂ ਘਰ ਦੇ ਨਹੀਂ, ਕੱਲੀ ਕੱਲੀ ਕੁੜੀ ਆ, ਕੁਛ ਨਹੀਂ ਮਗਰ ਹੈਗਾ। ਹੋਰ ਤੇ ਜੋ ਕੁਛ ਆ ਤੁਹਾਡਾ ਹੀ ਆ।
ਤੇ ਅਸੀਂ ਵੀ ਮਾਂ ਦਾ ਕੋਈ ਆਸਰਾ ਭਾਲਣਾ ਸੀ।
ਭਾਲਣਾ।
ਜਵਾਈਆਂ ਦੇ ਬੂਹਿਆਂ ਤੇ ਥੋੜੀ ਉਹਨੇ ਆਣ ਕੇ ਬਹਿਣਾ।
ਪਹਿਲਾਂ ਕਿੱਥੇ ਗਏ ਸੀ ਭਾਲਣਾ ਸੀ? ਤੇ ਪਹਿਲਾਂ ਕਿੱਥੇ ਸੀ ਮੁੰਡਾ? ਪਹਿਲਾਂ ਲੈ ਆਉਂਦੇ, ਵਿਆਹ ਤੋਂ ਪਹਿਲਾਂ ਲੈ ਰੱਖ ਲੈਂਦੇ, ਛੋਟਾ ਹੁੰਦਾ ਰੱਖ ਲੈਂਦੇ।
ਪਹਿਲਾਂ ਸਾਨੂੰ ਨਹੀਂ ਮਿਲਿਆ। ਉਦੋਂ ਮੈਂ ਮੰਮੀ ਦੇ ਕੋਲ ਰਹਿੰਦੀ ਹਾਂ।
ਤੇ ਹੁਣ ਮੰਮੀ ਨੂੰ ਡਰ ਲੱਗਣ ਡਿਆ ਗਿਆ ਸੀ?
ਹੁਣ ਮੰਮੀ ਦੇ ਕੋਲ ਕੋਈ ਨਹੀਂ, ਰਾਤ ਬਰਾਤੇ ਬਿਮਾਰ ਸ਼ਮਾਰ ਹੋਵੇ ਬਜ਼ੁਰਗ ਬੰਦੇ ਦਾ ਕੋਈ ਇਤਬਾਰ ਥੋੜੀ, ਤਾਂ ਕਰਕੇ ਅਸੀਂ ਮੁੰਡਾ ਲੈ ਲਿਆ ਫਿਰ।
ਤੇ ਇਹ ਹੁਣ ਹੀ ਲਿਆਉਣਾ ਸੀ ਮੁੰਡਾ, ਤੇ ਤੈਨੂੰ ਦੱਸਦੇ ਤੇ ਤੂੰ ਇੱਥੇ ਆਪਾਂ ਚੱਲ ਜਿਆ ਕਰਦੇ।
ਆਪਾਂ ਚੱਲ ਜਾ, ਤੁਸੀਂ ਪਹਿਲਾਂ ਗੱਲ ਹੀ ਨਹੀਂ ਕੀਤੀ ਮੈਂ ਘਰ ਜਵਾਈ ਬਣ ਜਾਵਾਂਗਾ। ਜੇ ਸਾਨੂੰ ਪਹਿਲਾਂ ਪਤਾ ਹੁੰਦਾ ਨਾ ਕਿ ਤੁਸੀਂ ਸਾਨੂੰ ਲਾਲਚ ਨੂੰ ਰਿਸ਼ਤਾ ਕਰਨ ਡਏ ਜੇ, ਤੇ ਤੁਸੀਂ ਰਿਸ਼ਤਾ ਕੀ ਛੱਡਣਾ ਸੀ, ਤੁਹਾਡਾ ਰਿਸ਼ਤਾ ਛੱਡ ਛੱਡਣਾ ਸੀ, ਰਿਸ਼ਤਾ ਤੁਹਾਡੇ ਨਾਲ ਕਰਨਾ ਹੀ ਨਹੀਂ।
ਤੇ ਵਧੀਆ ਹੋਣਾ ਸੀ।
ਆਹੋ।
ਇਹ ਤੇ ਬੰਦੇ ਨਾਲ ਦੀ ਰੀਸ ਹੀ ਨਹੀਂ ਸੀ ਨਾ, ਸਾਨੂੰ ਵਿਚੋਲੇ ਨਾਲ ਲਾਰਾ ਲਾਉਂਦਾ ਤੇ ਨਾ ਹੀ ਲੈਂਦੇ ਰਹੀ ਵੀ ਹੋਰ ਕੋਈ ਲੈ ਆਉਂਦੇ।
ਅਸੀਂ ਤਾਂ ਵਿਚੋਲੇ ਨਾਲ ਵੀ ਕੋਈ ਗੱਲ ਹੀ ਨਹੀਂ ਕੀਤੀ।
ਇਹ ਵਿਚੋਲੇ ਨੂੰ ਪੁੱਛੋ ਜਾ ਕੇ।
ਸਾਨੂੰ ਇਹਨਾਂ ਗੱਲ ਦਾ ਪਹਿਲਾਂ ਪਤਾ ਸਾਨੂੰ ਕੋਈ ਮਾੜੀ ਉੱਗ ਸੁੱਗ ਕੋਈ ਮਾੜੀ ਮੋਟੀ ਨਿਕਲ ਜਾਂਦੀ ਨਾ, ਤੇ ਅਸੀਂ ਤੁਹਾਡੇ ਨਾਲ ਇਹ ਰਿਸ਼ਤਾ ਹੀ ਨਹੀਂ ਕਰਨਾ।
ਇਹ ਗੱਲਾਂ ਪਹਿਲਾਂ ਕਰਨੀਆਂ ਨੇ, ਜੋ ਜੋ ਪਹਿਲਾਂ ਗੱਲਾਂ ਆਈਆਂ ਵਿਚੋਲੇ ਨੂੰ ਪੁੱਛੋ ਜਾ ਕੇ ਆਪਣੇ ਨੂੰ, ਕੀ ਹੋਈਆਂ ਪਹਿਲਾਂ ਗੱਲਾਂ ਸਾਡੇ ਨਾਲ। ਏਦਾਂ ਕਰ ਫਿਰ ਵੀ ਤੂੰ ਹੀ ਚੱਲਦੀ ਬਣ, ਮੁੰਡਾ ਮੇਰਾ ਵਾ, ਮੈਂ ਪੈਸੇ ਲਾ ਕੇ ਭੇਜਿਆ ਵਾ, ਠੀਕ ਆ? ਫਿਰ ਜੇ ਤੂੰ ਨਹੀਂ ਨਾ ਏਦਾਂ ਆਪਣੇ ਮੁੰਡੇ ਦੇ ਕੋਈ ਚਾਰ ਕਿੱਲੇ ਬਣਾ ਸਕਦੀ, ਤੇ ਚੱਲ ਫਿਰ ਤੂੰ ਵੀ ਚੱਲਦੀ ਬਣ, ਮੁੰਡਾ ਨੂੰ ਮੈਂ ਹੀ ਪੈਸੇ ਲਾ ਕੇ ਭੇਜਿਆ ਵਾ, ਠੀਕ ਹੈ ਨਾ? ਤੇ ਚੁੱਪ ਕਰਕੇ ਆਪਣੇ 2 ਦਿਨ ਵੇਖ ਲੈ ਜਾਣਾ ਤੇ ਚੱਲ ਜਾਂਦੀ ਬਸ, ਤੇਰੇ ਤੋਂ ਹੋ ਸਿੱਧੀ ਹੋ।
ਠੀਕ ਹੈ। ਹਾਏ ਹਾਏ, ਇਹ ਟੱਬਰ ਇੰਨਾ ਲਾਲਚੀ ਏ, ਮਾਂ ਵੀ ਇਹਦੀ ਲਾਲਚਣ, ਭਰਾ ਇਹਦਾ ਤੇ ਉਹ ਵੀ ਲਾਲਚੀ। ਇਹਨਾਂ ਨੂੰ ਲਾਲਚ ਹੀ ਖਾ ਕੇ ਬਹਿ ਚੱਲਿਆ ਏ। ਪਹਿਲਾਂ ਪਤਾ ਹੁੰਦਾ ਮੰਮੀ ਨੂੰ ਲੱਗ ਜਾਂਦਾ ਤੇ ਅਸੀਂ ਇਹਨਾਂ ਨਾਲ ਰਿਸ਼ਤਾ ਹੀ ਨਹੀਂ ਕਰਨਾ। ਇੰਨਾ ਇਹਨਾਂ ਦੇ ਵਿੱਚ ਲਾਲਚ ਬੋਲਣ ਡਿਆ ਆ, ਛੇਤੀ ਪੈਲੀ ਪੈਲੀ ਪੈਲੀ, ਬਸ ਇੱਕੋ ਹੀ ਕੰਮ ਸਾਰੇ ਟੱਬਰ ਨੂੰ। ਮੈਂ ਆਪਣੇ ਮੁੰਡੇ ਦਾ ਸੋਚਣਾ, ਮੈਂ ਇਹਨਾਂ ਦਾ ਥੋੜੀ ਸੋਚਣਾ। ਮੁੰਡਾ ਮੇਰਾ ਸੈੱਟ ਏ ਬਾਹਰ, ਮੈਂ ਕੀ ਇਹਨਾਂ ਕੋਲ ਲੈਣਾ ਦੇਣਾ।
ਕੀ ਹੋਇਆ ਭਾਬੀ, ਰੋਣ ਡਈ ਆ?
ਆਹੋ।
ਕਿਉਂ, ਕੀ ਗੱਲ ਹੋ ਗਈ ਆ?
ਤੇਰੀ ਮੰਮੀ ਨੂੰ ਤੇ ਤੇਰੇ ਭਰਾ ਨੂੰ ਇੱਕੋ ਹੀ ਗੱਲ ਫੜੀ ਏ ਵੀ ਪੈਲੀ ਲੈ ਆਇਆ, ਪੈਲੀ ਲੈ ਆਇਆ, ਪੈਲੀ ਲੈ ਆਇਆ।
ਕੀ?
ਭਲਕੇ ਤੈਨੂੰ ਵੀ ਵਿਆਹੁਣਾ ਹੀ ਆ।
ਹਾਂ।
ਭਲਾ ਵੇਖਾਂਗੇ ਭਲਾ ਤੈਨੂੰ ਪੈਲੀ ਦੇ ਕੇ ਤੋਰ ਦੇਣੀ।
ਭਾਬੀ, ਤੂੰ ਇਹੋ ਜਿਹੀ ਜੀ ਕੀ ਗੱਲਾਂ ਕਰਨ ਡਈ ਏ? ਮੈਨੂੰ ਪੈਲੀ ਦੇ ਕੇ ਕੀ ਮਤਲਬ, ਇਹ ਕੀ ਮਤਲਬ ਹੋਇਆ?
ਆਂਦੇ ਵੀ ਤੂੰ ਪੈਲੀ ਦੀ ਗੱਲ ਨਹੀਂ ਕਰਕੇ ਆਈ, ਪਿੰਡ ਗਈ ਸੀ ਇੱਥੇ।
ਹਾਂ ਹਾਂ।
ਤੇ ਪੈਲੀ ਦੀ ਗੱਲ ਕਰਕੇ ਆਉਣੀ ਓ।
ਹਾਂ ਹਾਂ।
ਤੇ ਮੈਂ ਪੈਲੀ ਦੀ ਗੱਲ ਕਿੱਦਾਂ ਕਰਕੇ ਆਵਾਂ, ਜਦੋਂ ਅਸੀਂ ਭਰਾ ਬਣਾ ਲਿਆ ਉਹਨੂੰ, ਗੋਦ ਲੈ ਲਿਆ, ਲਿਆਂਦਾ ਏ, ਫਿਰ ਮੈਂ ਚੰਗੀ ਲੱਗਦੀ ਪੈਲੀ ਦੀ ਗੱਲ ਕਰਦੀ?
ਭਾਬੀ, ਇਹ ਤੇ ਪਹਿਲਾਂ ਸੋਚਣਾ ਚਾਹੀਦਾ ਸੀ ਨਾ। ਪਹਿਲਾਂ ਤੂੰ ਵੀਰ ਨਾਲ ਸਲਾਹ ਕਰ ਲੈਂਦੀ, ਇੱਥੇ ਸਲਾਹ ਕਰਦੀ, ਉਹ ਤੈਨੂੰ ਕੀ ਸਲਾਹ ਦਿੰਦੇ, ਉਹ ਤੋਂ ਬਾਅਦ ਤੁਸੀਂ ਭਰਾ ਗੋਦ ਲਿਆਉਂਦੇ। ਤੁਸੀਂ ਤੇ ਕਿਸੇ ਨਾਲ ਸਲਾਹ ਹੀ ਨਹੀਂ ਕੀਤੀ, ਆਪੇ ਮਾਵਾਂ ਧੀਆਂ ਨੇ ਸਲਾਹ ਕਰ ਲਈ ਤੇ ਭਰਾ ਬਣਾ ਲਿਆ। ਹੁਣ ਏਕਮ ਵੀ ਤੇ ਹੈਗਾ ਹੀ ਆ ਨਾ, ਜੇ ਜ਼ਿਆਦਾ ਉਹਨਾਂ ਨੂੰ ਵੀਰ ਦਾ ਸ਼ੌਂਕ ਸੀ ਤੁਹਾਨੂੰ ਤੇ ਭਰਾ ਬਣਾਉਣ ਦਾ, ਮੰਮੀ ਤੁਹਾਡੀ ਨੂੰ ਪੁੱਤ ਬਣਾਉਣ ਦਾ, ਤੇ ਏਕਮ ਨੂੰ ਬਣਾ ਲੈਂਦੇ।
ਏਕਮ ਨੂੰ ਤੇ ਬਣਾ ਲੈਂਦੇ, ਏਕਮ ਤੇ ਦੋਹਤਾ ਹੈ ਨਾ। ਪਹਿਲਾਂ ਗੱਲ ਥੋੜੀ ਕੀਤੀ ਸੀ ਇਹਨਾਂ ਨੇ, ਪਹਿਲਾਂ ਗੱਲ ਕਰਕੇ ਥੋੜੀ ਵਿਆਹ ਕੀਤਾ ਸੀ ਇਹਨਾਂ ਨੇ।
ਤੇ ਇਹ ਗੱਲ ਪਹਿਲਾਂ ਤੁਸੀਂ ਕਰਦੇ ਨਾ।
ਅਸੀਂ ਥੋੜੀ ਕਰਨੀ ਸੀ, ਅਸੀਂ ਤੇ ਆਖਿਆ, ਮੰਮੀ ਆਂਦੇ ਚੱਲ ਵਿਆਹੀ ਜਾਏਗੀ ਤੇ ਮਗਰੋਂ ਕਿਸੇ ਨੂੰ ਗਾਬਾ ਲੈ ਆਵਾਂਗੇ।
ਜਾਂ ਫਿਰ ਇਹ ਪਹਿਲਾਂ ਗੱਲ ਕਰ ਲੈਂਦੇ, ਪਤਾ ਤੇ ਇਹਨਾਂ ਨੂੰ ਪਹਿਲਾਂ ਹੈਗਾ ਸੀ ਵੀ ਕੱਲੀ ਕੱਲੀ ਏ।
ਆਹੋ, ਇਹ ਤੇ ਗੱਲ ਹੈਗੀ ਆ ਭਾਬੀ, ਹੁਣ ਤੁਸੀਂ ਵੀ ਨੀ ਸੋਚਿਆ ਤੇ ਹੁਣ ਅਗਲੇ ਵੀ ਆਪਣੀ ਅੜੀ ਤੇ ਅੜੇ ਆ ਕਿ ਜੋ ਹੈਗਾ ਸੀ ਅਸੀਂ ਉਹੀ ਗੱਲ ਤੇ ਰਹਿਣਾ ਵਾ, ਪੈਲੀ ਬੰਨਾ ਲਿਆਓ, ਲਿਆਓ, ਲਿਆਓ।
ਹੁਣ ਵੀਰ ਤੇਰਾ ਇਹ ਆਂਦਾ ਵੀ ਅਸੀਂ ਤੇ ਉਹਦਾ ਵਿਆਹ ਨਹੀਂ ਕਰਨਾ। ਇਹ ਗੱਲਾਂ ਕਰਨ ਵਾਲੀਆਂ ਥੋੜੀ ਆ। ਪਿੱਛੋਂ ਜਿੰਨੀਆਂ ਵੀ ਆਈਆਂ ਨੇ, ਨਿੱਕੀ ਹੁਣ ਆਈ ਆ ਵਿਆਹ ਕੇ, ਤੇ ਨਿੱਕੀ ਨੇ ਪੈਲੀ ਲੈ ਕੇ ਆਉਣਾ?
ਉਹਨੇ ਪੈਲੀ ਤੇ ਨਹੀਂ ਲੈ ਕੇ ਆਉਣਾ, ਪਰ ਭਾਬੀ, ਮੰਮੀ ਨੂੰ ਨਾ ਸਾਰਾ ਦਾਜ ਦਿਖਦਾ ਉਹਦਾ, ਜਿੱਦਾਂ ਕਿ ਉਹਦੇ ਦਾਜ ਇੰਨਾ ਆਇਆ ਸੀ, ਘਰ ਭਰਤਾ ਸੀ। ਤੇ ਤੁਹਾਡੇ ਕੋਲ ਨਾ ਇਹ ਚੱਕਰ 'ਚ ਕੁਛ ਮੰਗਿਆ ਵੀ ਨਹੀਂ ਕਿ ਸ਼ਾਇਦ ਇਹਦੀ ਜਿਹੜੀ 8 ਕਿੱਲੇ ਪਿੱਛੇ ਹੈਗੀ ਆ, ਉਹ ਪੈਲੀ ਇੱਥੇ ਹੀ ਆਉਣੀ ਆ, ਫਿਰ ਜੋ ਮਰਜ਼ੀ ਲੈਂਦੇ ਰਹੋ, ਪੈਲੀ ਗਾਂਹ ਪੁੱਤ ਨੂੰ ਆਊਗੀ, ਪੋਤਰਿਆਂ ਨੂੰ ਆਊਗੀ। ਮੰਮੀ ਨੂੰ ਤੇ ਇਹ ਹੀ, ਤੇ ਉਹਨੇ ਤੇ ਇੱਥੇ ਇੰਨਾ ਦਾਜ ਲਿਆਂਦਾ ਕਿ ਲੋਕੀ ਖੜ ਖੜ ਵੇਂਹਦੇ ਸੀ।
ਤੇ ਸਮਨ, ਤੂੰ ਦਾਜ ਦੀ ਗੱਲ ਕਰਦੀ ਏਂ, ਦਾਜ ਤੇ ਮੈਂ ਵੀ ਲਿਆਉਣੀ ਏ, ਮੈਂ ਵੀ ਘਰ ਭਰ ਦੇਣੀ ਏ, ਜਿੰਨਾ ਵੀ ਆਂਦੇ ਨੇ। ਦਾਜ ਦੀ ਥੋੜੀ ਗੱਲ ਆ ਇਹ, ਜਿਹੜੀ ਪੈਲੀ ਪੈਲੀ ਕਰਦੇ ਆ। ਪਹਿਲਾਂ ਤੁਹਾਡੇ ਵੀਰ, ਤੇਰੇ ਵੀਰਾਂ ਕੋਲ ਪੈਲੀ ਆਪਣੀ ਥੋੜੀ ਆ?
ਚਲ ਉਹਨਾਂ ਦੀ ਤੇ ਆਪਣੀ ਮਾਲਕੀ ਹੈਗੀ ਹੈਗੀ ਆ।
ਆਹੋ।
ਭਾਬੀ, ਤੂੰ ਵੀ ਵੀਰ ਦਾ ਵੇਖ ਲੈਂਦੀ।
ਤੇ ਵੀਰ ਦਾ ਕੀ ਵੇਖਣਾ, ਵੀਰ ਦਾ ਵੇਖਿਆ ਹੀ ਆ, ਆਪਣੇ ਕੋਲ ਸਾਰਾ ਕੁਝ ਹੀ ਆ। ਪੁੱਤ ਵੀਰ ਦਾ ਟਿਕਾਣੇ ਤੇ ਪਹੁੰਚ ਗਿਆ, ਕਾਰੋਬਾਰ ਕਰਨ ਡਿਆ। ਹੋਰ ਕੀ ਚਾਹੀਦਾ ਵੀਰ ਨੂੰ? ਪੈਲੀ ਚਾਹੀਦੀ ਬਸ, ਰਿਸ਼ਤੇਦਾਰੀ ਨਹੀਂ ਚਾਹੀਦੀ। ਸਮਨ, ਤੂੰ ਆਨੀ ਨਾ ਮੇਰਾ ਭਰਾ ਚੰਗਾ, ਮੇਰੀ ਮਾਂ ਚੰਗੀ, ਹਨਾ? ਜਦੋਂ ਤੂੰ ਵਿਆਹੀ ਜਾਏਂਗੀ ਨਾ, ਤੇ ਤੈਨੂੰ ਸਹੁਰੇ ਤੇਰੀ ਮਾਂ ਵਰਗੇ ਤੇ ਭਰਾ ਵਰਗੇ ਟੱਕਰਨਗੇ ਨਾ, ਫਿਰ ਮੇਰੇ ਨਾਲ ਗੱਲ ਕਰੀਂ ਆਣ ਕੇ। ਫਿਰ ਇਹ ਭਲਾ ਵੇਖਾਂਗੇ ਤੈਨੂੰ ਆਪਣਾ ਹਿੱਸਾ ਦੇ ਕੇ ਤੋਰਦੇ ਨੇ।
ਉਹ ਤੁਹਾਨੂੰ ਕੀ ਕਹਿਣ ਡੇ ਆ? ਜਿੱਥੇ ਵੀ ਮੈਂ ਵਿਆਹੀ ਜਾਈ, ਅਗਲਿਆਂ ਨੂੰ ਪਤਾ ਹੋਣਾ ਕਿ ਇਹਦੇ ਪਿੱਛੇ ਹੈਗੇ ਆ, ਇਹਦੇ ਭਰਾ ਹੈਗੇ ਜ਼ਮੀਨਾਂ ਵੰਡਾਉਣ ਨੂੰ। ਤੇ ਉਹਨਾਂ ਫਿਰ ਮੈਨੂੰ ਕਿਉਂ ਜ਼ਮੀਨ ਲਈ ਤੰਗ ਪਰੇਸ਼ਾਨ ਕਰਨਾ? ਉਹਨਾਂ ਨੂੰ ਜਦੋਂ ਪਤਾ ਹੋਇਆ ਕਿ ਪਿੱਛੇ ਪੈਲੀ ਬੰਨਾ ਵਾਹੁਣ ਲਈ ਹੈਗੇ ਆ, ਤੇ ਉਹ ਤੁਹਾਨੂੰ ਪਤਾ ਸੀ ਕਿ ਤੁਹਾਡੇ ਪਿੱਛੇ ਹੈ ਨਹੀਂ ਕੋਈ ਤੇ ਜ਼ਮੀਨ ਜੋ ਜਾਇਦਾਦ ਆ ਉਹ ਕੁੜੀ ਨੂੰ ਆਉਣੀ ਆ, ਤੇ ਹੁਣ ਉਹਨਾਂ ਨੇ ਤੇ ਕਹਿਣਾ ਹੀ ਆ।
ਅੱਛਾ, ਫਿਰ ਤੇਰੇ ਮਾਂ ਪਿਓ ਨੇ ਲਾਲਚ ਕਰਕੇ ਵਿਆਹ ਕੀਤਾ ਸੀ, ਓਦਾਂ ਇਹਨਾਂ ਨੇ ਕੁੜੀ ਵੇਖ ਕੇ ਵਿਆਹ ਨਹੀਂ ਕੀਤਾ।
ਉਹਨਾਂ ਨੂੰ ਲਾਲਚ ਕਾਹਦਾ? ਉਹਨਾਂ ਕਿਹੜੀ ਹਿੱਕ ਤੇ ਲੈ ਕੇ ਚਲ ਜਾਣਾ ਵਾ ਭਾਬੀ? ਉਹ ਆ ਵੀ ਮੰਮੀ ਆਪਣੇ ਪੁੱਤ ਦੇ ਸੋਚਣ ਡਈ ਤੇ ਵੀਰ ਆਪਣੇ ਮੁੰਡੇ ਦਾ ਸੋਚਣ ਡਿਆ ਕਿ ਚੱਲ ਉਹਦੀ ਜਾਇਦਾਦ ਹੋਰ ਬਣ ਜੂਗੀ, ਤੇ ਨਾਲੇ ਮਾਂ ਪਿਓ ਦੀ ਜਾਇਦਾਦ ਬੱਚੇ ਸਾਂਭਦੇ ਆ।
ਤੇ ਮਾਂ ਪਿਓ ਦੀ ਸਾਂਭਦੇ ਨੇ, ਤੇ ਚੱਲ ਜੇ ਉੱਥੇ ਵੀ ਸਾਡਾ ਘਰ ਬੂਹਾ ਖੁੱਲਾ ਰਹੇਗਾ, ਮੇਰਾ ਆਉਣ ਜਾਣ ਬਣਿਆ ਰਹੇਗਾ, ਇਹ ਵੀ ਸੋਚ ਲੈਣ ਨਾ।
ਆਉਣ ਜਾਣ ਕੀ ਬਣਿਆ ਰਹਿਣਾ? ਇੱਥੇ ਵੀ ਤੇ ਦੂਜਾ ਛੋਟਾ ਵੀਰ ਹੈਗਾ ਹੀ, ਵੱਡਾ ਭਰਾ ਉੱਥੇ ਚਲ ਜਾਂਦਾ, ਆਪੇ ਤੇ ਬੂਹੇ ਉੱਥੇ ਬਹਿ ਜਾਂਦੀ ਜਾ ਕੇ, ਇੱਥੇ ਤੇ ਹੁਣ ਆਉਂਦੇ ਜਾਂਦੇ ਰਹਿੰਦੇ।
ਆਹੋ, ਚਲੋ ਪਹਿਲਾਂ ਨੀ ਨਾ ਗੱਲ ਕੀਤੀ, ਹੁਣ ਅਸੀਂ ਲਿਆਂਦਾ, ਹੁਣ ਅਸੀਂ ਬੁਰੇ ਨੀ ਲੱਗੀਦਾ ਉਹਨੂੰ ਘਲਾਉਂਦੇ।
ਚੱਲ ਠੀਕ ਹੈ, ਮੈਂ ਹੁਣ ਤੁਹਾਨੂੰ ਕੀ ਕਵਾਂ, ਤੁਸੀਂ ਕਿਹੜਾ ਸਮਝਣਾ ਵਾ।
ਤੂੰ ਵੀ ਨਾ ਆਪਣੀ ਮਾਂ ਦੀ ਤੇ ਭਰਾ ਵੱਲ ਦੀ ਗੱਲ ਕਰਦੀ ਏਂ। ਜਦੋਂ ਅਗਲੇ ਘਰ ਜਾਏਂਗੀ ਨਾ ਤੇ ਤੈਨੂੰ ਏਦਾਂ ਟੁੱਟ ਟੁੱਟ ਕੇ ਪੈਣਗੇ ਨਾ, ਤੇ ਫੇਰ ਵੇਖਾਂਗੀ ਭਲਾ ਤੂੰ ਕੀ ਕਰਦੀ ਏਂ।
ਆਹ ਪਤਾ ਨੀ ਕੀ ਗੱਲਾਂ ਕਰ ਜਾਂਦੀ ਭਾਬੀ, ਟੁੱਟ ਟੁੱਟ ਪੈਣਗੇ, ਏਦਾਂ ਓਦਾਂ ਪੈਣਗੇ। ਇਹ ਤੇ ਪਹਿਲਾਂ ਮੇਰੇ ਬਾਰੇ ਬੁਰਾ ਸੋਚਦੀ ਆ, ਇਹਨੇ ਚੰਗਾ ਕੀ ਸੋਚਣਾ ਈ।